ਜੇਕਰ ਤੁਸੀਂ ਪੜ੍ਹਾਈ ਕਰ ਰਹੇ ਹੋ ਤੇ ਸਰਕਾਰ ਤੋਂ ਸਕਾਲਰਸ਼ਿਪ ਹਾਸਲ ਕਰਨਾ ਚਾਹੁੰਦੇ ਹੋ, ਤਾਂ ਇਹ ਜਾਣਨਾ ਤੁਹਾਡੇ ਲਈ ਹੈ ਜ਼ਰੂਰੀ। OTR ID ਤੋਂ ਬਿਨਾ ਨਹੀਂ ਮਿਲੇਗੀ ਕੋਈ ਵੀ ਸਕਾਲਰਸ਼ਿਪ। SC, ST, OBC ਜਾਂ ਫਿਰ NSP ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਕਾਲਰਸ਼ਿਪ ਲੈਣ ਲਈ OTR ID ਲਾਜ਼ਮੀ ਕਰ ਦਿੱਤੀ ਗਈ ਹੈ। ਆਓ ਜਾਣੀਏ ਕਿਸ ਤਰ੍ਹਾਂ ਬਣਾ ਸਕਦੇ ਹਾਂ OTR ID। ਜੇ ਤੁਹਾਡੀ OTR ID ਨਹੀਂ ਬਣੀ ਹੈ ਤਾਂ ਤੁਹਾਨੂੰ ਕੋਈ ਵੀ ਸਕਾਲਰਸ਼ਿਪ ਨਹੀਂ ਮਿਲੇਗੀ ਤੇ ਤੁਸੀਂ ਕਿਸੇ ਨੂੰ ਵੀ ਇਸ ਲਈ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਕਿਉਂਕਿ OTR ID ਤੁਸੀਂ ਆਪਣੇ ਆਪ ਬਣਾਉਣੀ ਹੈ ਤਾਂ ਜੋ ਤੁਸੀਂ ਆਪਣੇ ਆਧਾਰ ਕਾਰਡ ਨੂੰ ਅਤੇ ਮੋਬਾਈਲ ਨੰਬਰ ਨੂੰ ਵੈਰੀਫਾਈ ਕਰ ਸਕੋ ਅਤੇ ਇਸ ਸਕਾਲਰਸ਼ਿਪ ਦੇ ਹੱਕਦਾਰ ਬਣ ਸਕੋ। ਤਾਂ ਆਓ ਜਾਣੀਏ ਕਿਸ ਤਰ੍ਹਾਂ ਬਣਦੀ ਹੈ OTR ID। ਆਪਾਂ ਸਿੱਖਾਂਗੇ NSP OTR app ਨੂੰ ਇੰਸਟਾਲ ਕਰਕੇ ਆਪਣੀ OTR ID ਨੂੰ ਫੇਸ ਰਿਕੋਗਨਾਈਜੇਸ਼ਨ ਦੇ ਰਾਹੀਂ ਅਪਰੂਵ ਕਰਨਾ, ਤਾਂ ਜੋ ਅਸੀਂ OTR ID use ਕਰਕੇ ਆਪਣੇ ਜਿਹੜੇ ਸਕਾਲਰਸ਼ਿਪ ਫਾਰਮ ਨੇ ਉਹਨਾਂ ਦੇ ਵਿੱਚ ਭਰ ਸਕੀਏ। NSP OTR ID generate ਕਰਨ ਲਈ ਆਪਾਂ ਨੂੰ ਜ਼ਰੂਰਤ ਪਏਗੀ ਇਸ NSP OTR app ਦੀ। ਇਸ ਦੇ ਲਈ ਅਸੀਂ ਆਪਣੇ ਪਲੇ ਸਟੋਰ ਵਿੱਚ ਜਾਵਾਂਗੇ ਤੇ ਜਾ ਕੇ ਟਾਈਪ ਕਰਾਂਗੇ NSP OTR। ਇਹ ਫਸਟ ਜਿਹੜੀ ਐਪ ਆਪਣੇ ਕੋਲੇ NSP OTR ਦਿਖਾਈ ਦੇ ਰਹੀ ਹੈ, ਇਸ ਨੂੰ ਅਸੀਂ ਇੰਸਟਾਲ ਕਰਾਂਗੇ। ਮੇਰੇ ਕੋਲ ਆਲਰੇਡੀ ਇੰਸਟਾਲਡ ਹੈ, ਤਾਂ ਤੁਸੀਂ ਇਸ ਨੂੰ ਇੰਸਟਾਲ ਕਰੋ। ਇੰਸਟਾਲ ਕਰਨ ਤੋਂ ਬਾਅਦ ਆਪਣੇ ਕੋਲ ਇਹ ਐਪ ਜਦੋਂ ਫੋਨ ਦੇ ਵਿੱਚ ਇੰਸਟਾਲ ਹੋ ਗਈ ਤਾਂ ਉਸ ਤੋਂ ਬਾਅਦ ਆਪਾਂ ਇਸ ਨੂੰ ਓਪਨ ਕਰ ਲਵਾਂਗੇ। ਇਸ ਤੋਂ ਬਾਅਦ ਤੁਸੀਂ ਇਸ ਨੂੰ ਓਪਨ ਕਰ ਲੈਣਾ ਹੈ। ਓਪਨ ਕਰਦੇ ਹੀ ਤੁਹਾਡੇ ਕੋਲੇ ਇਹ ਪੋਰਟਲ ਖੁੱਲ੍ਹ ਕੇ ਆ ਜਾਵੇਗਾ, ਜਿਸ ਦੇ ਵਿੱਚ ਲਿਖਿਆ ਹੈ "Welcome to National Scholarship Portal OTR app." ਤਾਂ ਇਸ ਪੋਰਟਲ ਦੇ ਵਿੱਚ ਆਪਣੇ ਕੋਲੇ ਕਾਫੀ ਆਪਸ਼ਨਸ ਹਨ: login, register, eKYC by face authentication, change mobile number. ਤਾਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਪਹਿਲਾ ਕੰਮ ਇਸ ਦੇ ਵਿੱਚ ਕਰਨਾ ਹੈ, ਉਹ ਹੈ ਰਜਿਸਟਰ। ਰਜਿਸਟਰ ਕਰਨ ਵੇਲੇ ਸਾਡੇ ਕੋਲੇ ਇਹ ਟਰਮਸ ਐਂਡ ਕੰਡੀਸ਼ਨਸ ਗਾਈਡਲਾਈਨਸ, ਜੋ ਕਿ ਸਕਾਲਰਸ਼ਿਪ ਦੇਣ ਵਾਲੀ ਸੰਸਥਾ ਹੈ, ਉਹਨਾਂ ਨੇ ਸਾਨੂੰ ਦੱਸਿਆ ਹੈ, ਇਹਨਾਂ ਨੂੰ ਤੁਸੀਂ ਬੜੇ ਹੀ ਧਿਆਨ ਨਾਲ ਪੜ੍ਹ ਲੈਣਾ ਹੈ। ਤਾਂ ਇਹਨਾਂ ਗਾਈਡਲਾਈਨਸ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਆਪਣੀ ਅੰਡਰਟੇਕਿੰਗ ਦੇਣੀ ਹੈ ਕਿ ਤੁਸੀਂ ਸਾਰਾ ਕੁਝ ਪੜ੍ਹ ਲਿਆ ਹੈ ਇਸ ਐਪ ਦੇ ਰਿਲੇਟਡ ਤੇ ਇਸ ਪ੍ਰੋਸੈਸ ਦੇ ਰਿਲੇਟਡ। ਤਾਂ ਇਸ ਤੋਂ ਬਾਅਦ ਇਸ ਨੂੰ ਤੁਸੀਂ ਕਰ ਦੇਣਾ ਹੈ ਨੈਕਸਟ। ਤਾਂ ਨੈਕਸਟ ਕਰਦੇ ਹੀ ਤੁਹਾਡੇ ਕੋਲੇ ਆ ਜਾਏਗਾ ਇਹ ਆਪਸ਼ਨ 2, ਜਿਸ ਦੇ ਵਿੱਚ ਤੁਸੀਂ ਆਪਣੇ ਕੋਲੇ ਉਹ ਮੋਬਾਈਲ ਨੰਬਰ ਰੱਖਣਾ ਹੈ ਜਿਸ ਦੇ ਨਾਲ ਤੁਹਾਡਾ ਆਧਾਰ ਕਾਰਡ ਲਿੰਕ ਹੈ। ਤਾਂ ਸਭ ਤੋਂ ਪਹਿਲਾਂ ਇਹ ਤੁਹਾਡਾ ਜਿਹੜਾ ਮੋਬਾਈਲ ਨੰਬਰ ਹੈ, ਉਸ ਨੂੰ ਵੈਰੀਫਾਈ ਕਰਿਆ ਜਾਏਗਾ। ਤੁਸੀਂ ਆਪਣਾ ਮੋਬਾਈਲ ਨੰਬਰ ਜੋ ਵੀ ਹੈ ਇਸ ਦੇ ਵਿੱਚ ਫਿਲ ਕਰੋਗੇ ਤੇ OTP ਮੰਗਵਾਓਗੇ। OTP ਜਿਸ ਤਰ੍ਹਾਂ ਹੀ ਤੁਹਾਡੇ ਕੋਲ ਆ ਜਾਂਦਾ ਹੈ, ਉਸ OTP ਨੂੰ ਇਹਨਾਂ 6 ਜਿਹੜੇ ਖਾਲੀ ਖਾਨੇ ਹਨ, ਇਹਨਾਂ ਵਿੱਚ ਭਰ ਦੋਗੇ। ਉਸ ਤੋਂ ਬਾਅਦ ਤੁਸੀਂ ਕੰਮ ਕਰਨਾ ਹੈ ਜਿਹੜਾ ਕੈਪਚਾ ਦਾ, ਉਹ EKRJ09A captcha ਹੈ। ਇਸ ਨੂੰ ਤੁਸੀਂ ਨੀਚੇ ਦਿੱਤੇ ਖਾਲੀ ਸਪੇਸ ਵਿੱਚ ਭਰ ਕੇ ਇਸ ਨੂੰ ਵੈਰੀਫਾਈ ਕਰਨਾ ਹੈ। ਤਾਂ ਵੈਰੀਫਾਈ ਕਰਨ ਤੋਂ ਬਾਅਦ ਤੁਹਾਡੇ ਕੋਲੇ ਇੱਕ ਇਸੇ ਤਰ੍ਹਾਂ ਦਾ ਨੈਕਸਟ ਪੇਜ ਖੋਲੇਗਾ, eKYC। eKYC ਦੇ ਵਿੱਚ ਤੁਸੀਂ ਆਪਣਾ ਜਿਹੜਾ ਆਧਾਰ ਕਾਰਡ ਨੰਬਰ ਹੈ ਫਿਲ ਕਰੋਗੇ ਅਤੇ ਫਿਰ ਇੱਕ OTP ਮੰਗਵਾਓਗੇ। ਉਸ OTP ਨੂੰ ਤੁਸੀਂ ਦੁਬਾਰਾ ਇਸ ਥਾਂ ਤੇ ਫਿਲ ਕਰਨਾ ਹੈ ਅਤੇ ਕੈਪਚਾ ਫਿਲ ਕਰਨਾ ਹੈ ਅਤੇ ਇਸ ਨੂੰ ਵੈਰੀਫਾਈ ਕਰ ਦੇਣਾ ਹੈ। ਤਾਂ eKYC ਜੋ ਇਸ ਤੋਂ ਨੈਕਸਟ ਸਟੈਪ ਹੈ, ਤੀਸਰਾ ਸਟੈਪ ਹੈ, ਉਸ ਨੂੰ ਖਤਮ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਫਿਨਿਸ਼ ਕਰ ਦੋਗੇ ਤਾਂ ਤੁਹਾਡੇ ਕੋਲੇ ਜਿਹੜੀ ਇੱਕ ਟੈਂਪਰੇਰੀ ਜਿਹੜੀ OTR ID ਹੈ, ਉਹ ਜਨਰੇਟ ਹੋ ਜਾਏਗੀ। ਟੈਂਪਰੇਰੀ ID generate ਹੋਣ ਤੋਂ ਬਾਅਦ ਆਪਾਂ ਨੂੰ ਜ਼ਰੂਰਤ ਪਏਗੀ ਇਸ ਆਧਾਰ ਕਾਰਡ ਫੇਸ RD app ਦੀ। ਇਸ ਨੂੰ ਵੀ ਤੁਸੀਂ ਆਪਣੇ ਪਲੇ ਸਟੋਰ ਦੇ ਵਿੱਚੋਂ ਡਾਊਨਲੋਡ ਕਰ ਲੈਣਾ ਹੈ। ਤੁਸੀਂ ਟਾਈਪ ਕਰਨਾ ਹੈ ਆਧਾਰ ਫੇਸ RD app, ਤਾਂ ਇਹ ਫਸਟ ਤੁਹਾਨੂੰ ਐਪ ਜੋ ਦਿਖਾਈ ਦੇ ਰਹੀ ਹੈ। ਇਸ ਐਪ ਨੂੰ ਇੰਸਟਾਲ ਕਰਨ ਤੋਂ ਬਾਅਦ ਤੁਸੀਂ ਆਪਣੇ ਜੋ OTR ID ਦੀ ਐਪ ਹੈ, NSP OTR ID ਦੀ ਐਪ, ਉਸ ਨੂੰ ਖੋਲ੍ਹ ਲੈਣਾ ਹੈ। ਇਹ ਐਪ ਆਪਣੇ ਆਪ ਸਿੰਕਰੋਨਾਈਜ਼ ਹੋ ਜਾਏਗੀ ਤੁਹਾਡੇ NSP OTR app ਦੇ ਨਾਲ। ਤੇ ਇਸ ਐਪ ਨੂੰ ਇੰਸਟਾਲ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਜੋ ਨੈਕਸਟ ਹੈ ਤੁਹਾਡਾ ਸਟੈਪ ਕਿ ਤੁਸੀਂ eKYC ਕਰਨਾ ਹੈ। ਤਾਂ ਆਪਾਂ ਦੁਬਾਰਾ OTR app ਨੂੰ ਓਪਨ ਕਰਾਂਗੇ ਤੇ ਜੋ ਥਰਡ ਆਪਣੇ ਕੋਲੇ ਜੋ ਤੀਸਰਾ ਦਿੱਤਾ ਗਿਆ ਕਾਲਮ ਹੈ eKYC by face authenticated, ਇਸ ਨੂੰ ਅਸੀਂ ਕਲਿੱਕ ਕਰਾਂਗੇ। ਇਸ ਨੂੰ ਕਲਿੱਕ ਕਰਦੇ ਸਾਡੇ ਕੋਲੇ ਇਹ ਖੁੱਲ ਕੇ ਆ ਜਾਏਗਾ ਪੇਜ। ਇਸ ਦੇ ਵਿੱਚ ਅਸੀਂ ਉਸ ਰੈਫਰੈਂਸ ਨੰਬਰ ਨੂੰ, ਜੋ ਤੁਹਾਡੀ ਰੈਫਰੈਂਸ ID generate ਕਰੀ ਹੈ ਤੁਸੀਂ ਪਹਿਲਾਂ ਰਜਿਸਟਰ ਕਰਕੇ, ਉਸ ਨੂੰ ਇਸ ਦੇ ਵਿੱਚ ਟਾਈਪ ਕਰਾਂਗੇ ਤੇ OTP ਮੰਗਵਾਵਾਂਗੇ। ਉਸ OTP ਨੂੰ ਇੱਥੇ ਐਂਟਰ ਕਰਨ ਤੋਂ ਬਾਅਦ ਅਸੀਂ ਕੈਪਚਾ ਜੋ ਸਾਨੂੰ ਦਿਖਾਈ ਦੇ ਰਿਹਾ ਹੈ, ਇਸ ਕੈਪਚੇ ਨੂੰ ਇਸ ਜਗ੍ਹਾ ਤੇ ਟਾਈਪ ਕਰਾਂਗੇ ਅਤੇ ਨੈਕਸਟ ਕਰਾਂਗੇ। ਜਿਸ ਤਰ੍ਹਾਂ ਹੀ ਤੁਸੀਂ ਨੈਕਸਟ ਕਰਦੇ ਹੋ, ਤੁਹਾਡੇ ਕੋਲ ਨੈਕਸਟ ਪੇਜ ਖੁੱਲ ਕੇ ਆਏਗਾ, ਜਿਸ ਦੇ ਵਿੱਚ ਤੁਹਾਡੇ ਡਿਟੇਲਸ ਹੋਣਗੀਆਂ ਤੇ ਤੁਹਾਡਾ ਰੈਫਰੈਂਸ ID ਹੋਏਗਾ, ਤੁਹਾਡੀ ਡੇਟ ਆਫ ਬਰਥ ਹੋਏਗੀ, ਮੇਲ ਤੇ ਕੌਣ ਕਰ ਰਿਹਾ ਹੈ, ਆਧਾਰ ਕਾਰਡ ਕਿਸ ਦਾ ਹੈ ਤੁਸੀਂ ਯੂਜ਼ ਕਰ ਰਹੇ ਹੋ, ਉਹ ਸਭ ਕੁਝ ਇਸ ਦੇ ਵਿੱਚ ਡਿਫਾਈਨ ਕਰਿਆ ਜਾਏਗਾ। ਤੇ ਇਸ ਦੇ ਵਿੱਚ ਇਹ ਤੁਹਾਨੂੰ ਦੱਸਿਆ ਜਾਏਗਾ ਕਿ eKYC face authenticated ਜਿਹੜੀ ਐਪ ਹੈ, ਇਸ ਦੇ ਨਾਲ ਤੁਸੀਂ ਆਪਣਾ ਫੇਸ ਜਿਹੜਾ eKYC ਕਰ ਲਿਆ ਹੈ ਜਾਂ ਨਹੀਂ। ਤਾਂ ਇੱਥੇ ਇਹ ਨਾਟ ਵੈਰੀਫਾਈਡ ਹੈ। ਆਓ ਅਸੀਂ ਜਾਣੀਏ ਇਸ ਨੂੰ ਕਿਸ ਤਰ੍ਹਾਂ ਕਰਨਾ ਹੈ।
ਤਾਂ ਇਸ ਦੇ ਲਈ ਅਸੀਂ ਇਸ ਨੂੰ ਪ੍ਰੋਸੀਡ ਕਰਾਂਗੇ। ਜਿਸ ਤਰ੍ਹਾਂ ਹੀ ਅਸੀਂ ਪ੍ਰੋਸੀਡ ਕਰਦੇ ਹਾਂ ਤਾਂ ਸਾਡੇ ਕੋਲੇ ਇਹ ਪੇਜ ਇਸ ਦਾ ਦਿਖਾਈ ਦੇਵੇਗਾ, ਜਿਸ ਦੇ ਵਿੱਚ ਇੰਸਟਰਕਸ਼ਨਸ ਹਨ ਕਿ ਤੁਸੀਂ ਫੇਸ ਜਿਹੜੀ ਰਿਕੋਗਨਾਈਜੇਸ਼ਨ ਹੈ ਉਹ ਕਿਸ ਤਰ੍ਹਾਂ ਕਰਨੀ ਹੈ। ਫਸਟ ਵਨ ਕੀ ਕਿ ਜੋ ਵੀ ਸਰਕਲ ਤੁਹਾਨੂੰ ਦਿਖਾਈ ਦੇਵੇਗਾ, ਉਸ ਦੇ ਵਿੱਚ ਤੁਸੀਂ ਆਪਣੇ ਫੇਸ ਨੂੰ ਲੈ ਕੇ ਆਉਣਾ ਹੈ। ਤੁਹਾਡੇ ਫੇਸ ਦੇ ਬੈਕ ਸਾਈਡ ਤੇ, ਤੁਹਾਡੇ ਪਿਛਲੇ ਪਾਸੇ ਕੋਈ ਲਾਈਟ ਨਹੀਂ ਚੱਲਦੀ ਹੋਣੀ ਚਾਹੀਦੀ ਤੇ ਤੁਸੀਂ ਜੇ ਕੋਈ ਸਨਗਲਾਸਿਸ ਜਾਂ ਕੋਈ ਜਿਹੜੀਆਂ ਨਿਗਾਹ ਦੀਆਂ ਐਨਕਾਂ ਯੂਜ਼ ਕਰਦੇ ਹੋ, ਉਹਨਾਂ ਨੂੰ ਉਤਾਰ ਦਿਓ ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਦੋ ਵਾਰ ਆਈਜ਼ ਨੂੰ ਬਲਿੰਕ ਕਰਨਾ ਹੈ ਤੇ ਸਿਸਟਮ ਆਪਣੇ ਆਪ ਤੁਹਾਡੀ ਫੋਟੋ ਕਲਿੱਕ ਕਰ ਲਵੇਗਾ ਤੇ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਫੇਸ ਆਈਡੀ ਕਰ ਲਈ ਹੈ। ਤਾਂ ਇਸ ਦੇ ਨਾਲ ਅਸੀਂ ਨੈਕਸਟ ਸਟੈਪ ਦੇਖਦੇ ਹਾਂ, ਉਹ ਕਿਸ ਤਰ੍ਹਾਂ ਹੋਏਗਾ। ਇਹ ਦੇਖੋ, ਇਹ ਮੇਰੀ ਫੋਟੋ ਹੈ ਜਿਸ ਦੇ ਵਿੱਚ ਆਪਾਂ ਫੇਸ ਡਿਟੈਕਟ ਕਰਨ ਦੀ ਕੋਸ਼ਿਸ਼ ਕਰੀ ਹੈ। ਇਸ ਦੇ ਉੱਪਰ ਰੈੱਡ ਸਰਕਲ ਦੱਸ ਰਿਹਾ ਹੈ ਕਿ ਜੋ ਤੁਹਾਡਾ ਜਿਹੜਾ ਫੇਸ ਹੈ ਉਹ ਡਿਟੈਕਟ ਨਹੀਂ ਹੋ ਪਾ ਰਿਹਾ ਹੈ। ਤਾਂ ਆਪਾਂ ਜਦੋਂ ਇਸ ਨੂੰ ਆਪਣੇ ਫੇਸ ਨੂੰ ਆਪਣੇ ਫੋਨ ਦੇ ਨਾਲ ਧਿਆਨ ਨਾਲ ਇੱਧਰ ਉੱਧਰ ਥੋੜਾ ਕਰਕੇ ਦੇਖਾਂਗੇ, ਜਾਂ ਹੋ ਸਕਦਾ ਹੈ ਤੁਹਾਡੀ ਆਈਜ਼ ਦੀ ਜਿਹੜੀ ਫੋਕਸ ਹੈ ਉਹ ਕੈਮਰੇ ਵੱਲ ਨਾ ਹੋਵੇ। ਤੁਹਾਡਾ ਜਿਹੜਾ ਆਈਜ਼ ਦਾ ਫੋਕਸ ਹੈ ਉਹ ਕੈਮਰੇ ਵੱਲ ਹੋਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਇਹਨੂੰ ਬਿਲਕੁਲ ਸੈੱਟ ਕਰ ਲਓਗੇ ਤਾਂ ਇਹ ਜਿਹੜਾ ਰੈੱਡ ਵਾਲਾ ਸਰਕਲ ਹੈ ਉਹ ਇਸ ਤਰ੍ਹਾਂ ਗ੍ਰੀਨ ਸਰਕਲ ਦੇ ਵਿੱਚ ਆ ਜਾਏਗਾ ਤੁਹਾਡਾ ਫੇਸ ਕੈਪਚਰ ਹੋਣ ਤੋਂ ਬਾਅਦ। ਤੇ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਹੀ ਤੁਸੀਂ ਇਸ ਗ੍ਰੀਨ ਸਰਕਲ ਦੇ ਵਿੱਚ ਆ ਜਾਂਦੇ ਹੋ ਤਾਂ ਤੁਸੀਂ ਆਪਣੀਆਂ ਆਈਜ਼ ਨੂੰ ਦੋ ਵਾਰ ਬਲਿੰਕ ਕਰਨਾ ਹੈ, ਮੀਨਸ ਕਿ ਆਪਣੀਆਂ ਆਈਜ਼ ਨੂੰ ਝਪਕਣਾ ਹੈ, ਜਿਸ ਦੇ ਨਾਲ ਇਹ ਸਿਸਟਮ ਆਪਣੇ ਆਪ ਤੁਹਾਡੀ ਫੋਟੋ ਕੈਪਚਰ ਕਰ ਲਵੇਗਾ ਅਤੇ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਸਕਸੈਸਫੁਲ ਜਿਹੜਾ ਫਾਰਮ OTR number ਹੈ ਉਹ ਜਨਰੇਟ ਕਰਕੇ ਦੇਵੇਗਾ। ਇਹ OTR number ਦਾ ਤੁਸੀਂ ਸਕਰੀਨਸ਼ਾਟ ਲੈਣਾ ਹੈ ਤੇ ਆਪਣੀ ਫਾਈਲ ਦੇ ਵਿੱਚ ਲਗਾਉਣਾ ਹੈ ਤੇ ਇਹੀ OTR number ਤੁਸੀਂ ਆਪਣੇ ਫਾਰਮ ਦੇ ਵਿੱਚ ਭਰਨਾ ਹੈ। ਇਸ OTR ID ਦੇ ਨਾਲ ਜੋ ਵੀ ਪਾਸਵਰਡ ਜਨਰੇਟ ਹੋਏਗਾ, ਉਹ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਤੇ ਆ ਜਾਵੇਗਾ, ਤਾਂ ਕਿ ਤੁਸੀਂ ਇਸ ਐਪ ਨੂੰ ਯੂਜ਼ ਕਰਕੇ ਜੇ ਕੁਝ ਚੇਂਜਸ ਕਰਨੀਆਂ ਹਨ ਤਾਂ ਉਹ ਕਰ ਸਕੋ। ਤਾਂ ਇਸ ਦੇ ਨਾਲ ਹੀ ਦੋਸਤੋ, ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਸਕਾਲਰਸ਼ਿਪ ਸਕੀਮ ਦੇ ਰਿਲੇਟਡ ਜਾਣਕਾਰੀ ਹੋਰ ਲੈਣਾ ਚਾਹੁੰਦੇ ਹੋ, ਜੋ ਵੀ ਸਰਕਾਰ ਅਪਡੇਟਸ ਦਿੰਦੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।